ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਇਹ ਝੰਡੀਆਂ ਬੰਨੀਆਂ ਨੇ, ਗੁੱਗਾ ਯਾਰ ਪੀਰ ਜੀ ਉਹਨਾਂ ਦੇ ਨਏ ਕਮਾਈਆਂ 'ਚ ਵਾਧਾ ਕਰਨ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ।
ਇਧਰ ਸਾਡੇ ਬਲਵਾਨ ਦੇ ਪਰਮ ਪਿਆਰੇ ਮਿੱਤਰ ਡੀਸੀ ਖਰੋੜ ਜੀ ਦਿੜਬਾ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਦਿੜਬਾ, ਨਾਲ ਸਾਡੀ ਸਾਰੀ ਦੰਗਲ ਕਮੇਟੀ ਹੈ, ਗ੍ਰਾਮ ਪੰਚਾਇਤ ਹੈ ਬਾਬਾ ਧੋਣੀ ਦਾਸ ਜੀ ਦੇ ਤੇ ਗੁਰਦੇਵ ਸਿੰਘ ਜੀ ਟਿਵਾਣਾ।
ਗੋਲੂ ਭਲਵਾਨ ਜੀ, ਗੋਲੂ ਭਲਵਾਨ ਜੀ।
ਸੁਖਦੇਵ ਪ੍ਰਧਾਨ ਜੀ ਮੇਰੇ ਕੋਲ ਖੜੇ ਆ, ਕਹਿੰਦੇ ਵੀਹ ਮਿੰਟ ਦਾ ਸਮਾਂ, ਲੱਡੂ ਵੀ ਆਇਆ।
ਦੂਜੇ ਪਾਸੇ ਪਰਵਿੰਦਰ ਪਹਿਲਵਾਨ ਜੀ ਪੱਟੀ,
ਪੱਟੀ ਵਾਲਾ ਪਰਵਿੰਦਰ ਹੈ, ਕਹਿੰਦੇ ਮਧਰੇ ਜੇ ਕੱਦ ਵਿੱਚ
ਆ ਇਕਤਾਲੀ ਹਜ਼ਾਰ ਰੁਪਏ ਦੀ ਝੰਡੀ ਦੀ ਕੁਸ਼ਤੀ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਹਾਂਜੀ
ਇਕਤਾਲੀ ਹਜ਼ਾਰ। ਯਾਰ ਤੇਰਾ ਸੁਪਰਸਟਾਰ ਕੌਣ ਸੁਪਰਸਟਾਰ ਬਣੇਗਾ, ਕੌਣ ਬੱਲੇ ਬੱਲੇ ਕਰਵਾਵੇਗਾ? ਇਕਤਾਲੀ ਹਜ਼ਾਰ ਦੀ ਕਹਿੰਦੇ ਝੰਡੇ ਦੀ ਕੁਸ਼ਤੀ ਹੈ। ਰਵੀ ਭਲਵਾਨ
ਜਸਨ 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 ਇੱਕ ਮਿੰਟ। ਲਓ ਜੀ, ਜਿਹੜੀ ਦੋ ਨੰਬਰ ਝੰਡੀ ਦੀ ਕੁਸ਼ਤੀ ਸੀ, ਉਸ ਕੁਸ਼ਤੀ ਦੇ ਵਿੱਚ ਸਮਿਤ ਪਹਿਲਵਾਨ ਚੀਮਾ ਨੂੰ ਜੇਤੂ ਕਰਾਰ ਦਿੱਤਾ ਗਿਆ। ਇਹ ਬਲਵਾਨ ਪਹਿਲਵਾਨ ਤੇ ਲੱਡੂ ਪਹਿਲਵਾਨ ਵੱਲੋਂ ਬੇਨਤੀ ਨੂੰ ਜੇਤੂ ਕਰਾਰ ਦਿੱਤਾ ਗਿਆ।
ਇੱਧਰ ਕਹਿੰਦੇ ਇਕਤਾਲੀ ਹਜ਼ਾਰ ਦੀ ਝੰਡੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਵੱਡੀ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਰਵੀ ਕਹਿੰਦਾ ਵੀ ਹਰਮਨ ਕੈਨੇਡਾ ਦਾ ਮੇਰੇ ਵੱਲੋਂ ਇੱਕ ਵਾਰ ਫਿਰ thank you ਕਰਦੇ ਜਿਹਨੇ ਮਾਣ ਬਖਸ਼ੇਗਾ। ਰਵੀ ਭਲਵਾਨਾ ਸਾਡਾ ਨਜ਼ਾਮਪੁਰੀ ਆ, ਕੈਨੇਡਾ ਵਾਲੇ ਕਹਿੰਦੇ ਹਰਮਨ ਨੇ ਅੱਜ ਵੱਡੇ ਮਾਣ ਬਖਸ਼ਿਆ।
ਹੈਲੋ, ਹਾਂਜੀ ਹਾਂਜੀ ਜਸ਼ਨ ਜੀ।
ਹਾਂਜੀ ਕੈਰੀ ਔਨ।
ਲਓ ਜੀ, ਹੁਣ ਮੈਂ ਬੇਨਤੀ ਕਰਦਾ ਲੱਡੂ ਪਹਿਲਵਾਨ ਜੀ, ਲੱਡੂ ਪਹਿਲਵਾਨ ਜੀ ਨਦਾਮਪੁਰ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ। ਜਿਸ ਪਹਿਲਵਾਨ ਨੇ ਸ਼ੇਰੇ ਹਿੰਦ ਦੇ ਖਿਤਾਬ ਜਿੱਤੇ ਨੇ, ਬਹੁਤ ਵਧੀਆ ਕੁਸ਼ਤੀ ਖੇਤਰ ਬੱਲੇ ਬੱਲੇ ਕਰਵਾਈ ਹੈ। ਅੱਜ ਸਾਰੀ ਜ਼ਿੰਮੇਵਾਰੀ ਦੀ ਪੰਜਾਲੀ ਇਹਨਾਂ ਦੇ ਮੋਢਿਆਂ ਦਿੱਤੀ ਤੇ ਲੱਡੂ ਪਹਿਲਵਾਨ ਜੀ ਨਦਾਮਪੁਰ ਜੇ ਵਧੀਆ ਕੁਸ਼ਤੀ ਦੰਗਲ ਕਰਵਾਇਆ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਪਹਿਲਵਾਨ ਦੇ ਨਾਂ ਤੇ ਬਣਾ ਕੇ ਜੀ। ਤੇ ਹੁਣ ਮੈਂ ਬੇਨਤੀ ਕਰਦਾ ਸੁਖਦੇਵ ਪਹਿਲਵਾਨ ਜੀ ਨਦਾਮਪੁਰ, ਸੁਖਦੇਵ ਪਹਿਲਵਾਨ ਜੀ ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ। ਸਾਡੇ ਨਗਰ ਦਾ ਨਾਮ ਰੋਸ਼ਨ ਕੀਤਾ, ਪਹਿਲਵਾਨੀ ਖੇਤਰ ਦੇ ਵਿੱਚ ਰੱਜਿਆ ਪੁੱਜਿਆ ਪਰਿਵਾਰ ਹੈ। ਇੱਕ ਵਾਰ ਸੁਖਦੇਵ ਪਹਿਲਵਾਨ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰੋ ਜੀ। ਵਾਹ ਜੀ ਵਾਹ,
ਉਧਰ ਦੋ ਨੰਬਰ ਝੰਡੀ ਦੇ ਵਿੱਚੋਂ ਸਮਿਤ ਪਹਿਲਵਾਨ ਜੀ ਚੀਮਾ, ਉਸ ਪਹਿਲਵਾਨ ਨੂੰ ਜੇਤੂ ਕਰਾਰ ਦਿੱਤਾ ਗਿਆ ਤੇ ਮਨਕਰਨ ਪਹਿਲਵਾਨ ਦੇ ਗਿੱਟੇ ਤੇ ਸੱਟ ਵੀ ਲੱਗੀ ਆ ਉਹਦੇ ਕਰਕੇ।
ਵਾਹ ਜੀ ਵਾਹ। ਭਾਈ ਹੁਣ ਮੈਂ ਬੇਨਤੀ ਕਰਦਾ
ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਆਲਮ, ਤੇ ਹੁਣ ਮੈਂ ਬੇਨਤੀ ਕਰਦਾ ਭਾਰਤ ਮੱਲ ਸਮਰਾਟ ਗੁਰਮੁਖ ਪਹਿਲਵਾਨ ਜੀ ਪਟਿਆਲਾ।
ਹਾਂਜੀ
ਮਿੱਤਰੋ, ਘਰ ਘਰ ਮੱਲ ਨਹੀਂ ਜੰਮਦੇ, ਸਦੀਆਂ ਬਾਅਦ ਐਡੇ ਐਡੇ ਪਹਿਲਵਾਨ ਪੈਦਾ ਹੁੰਦੇ ਨੇ। ਤੇ ਹੁਣ ਮੈਂ ਬੇਨਤੀ ਕਰਦਾ ਭਾਰਤ ਮੱਲ ਸਮਰਾਟ ਗੁਰਮੁਖ ਪਹਿਲਵਾਨ ਜੀ ਪਟਿਆਲਾ, ਇੱਕ ਵਾਰ ਸੰਗਤਾਂ ਦੇ ਨਾਲ ਫਤਿਹ ਸਾਂਝੀ ਜ਼ਰੂਰ ਕਰਨ ਜੀ, ਜਿਨ੍ਹਾਂ ਨੇ ਏਸ਼ੀਆ ਦੇ ਵਿੱਚੋਂ ਮੈਚ ਜਿੱਤੇ ਨੇ, ਭਾਰਤ ਮੱਲ ਸਮਰਾਟ ਦੇ ਖਿਤਾਬ ਜਿੱਤੇ ਨੇ। ਪੰਜਾਬ ਸਰਕਾਰ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇ ਕੇ ਇਹਨਾਂ ਨੂੰ ਸਨਮਾਨਿਆ। ਬਹੁਤ ਵੱਡਾ ਨਾਂ ਹੈ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ। ਇੱਕ ਵਾਰ ਗੁਰਮੁਖ ਪਹਿਲਵਾਨ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ, ਸਾਰੇ ਵੀਰਾਂ ਨੂੰ ਬੇਨਤੀ ਹੈ। ਤੇ ਹੁਣ ਮੈਂ ਬੇਨਤੀ ਕਰਦਾ ਮੁਖਤਿਆਰ ਸਿੰਘ ਮੁਖੀ ਪਹਿਲਵਾਨ ਜੀ ਰੰਬੇ ਵਾਲੇ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚੋਂ ਕਈ ਵਾਰ ਝੰਡੀਆਂ ਜਿੱਤੀਆਂ ਨੇ, ਮੁਖਤਿਆਰ ਸਿੰਘ ਮੁਖੀ ਪਹਿਲਵਾਨ ਜੀ ਰੰਬੇ ਵਾਲੇ, ਉਹ ਵੀ ਸੰਗਤਾਂ ਦੇ ਨਾਲ ਫਤਿਹ ਸਾਂਝੀ ਕਰ ਰਹੇ ਨੇ। ਸਾਰਾ ਨਗਰ, ਸਾਰਾ ਇਲਾਕਾ ਜਾਣਦਾ। ਇੱਕ ਵਾਰ ਇਹਨਾਂ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰੋ ਜੀ। ਤੇ ਹੁਣ ਮੈਂ ਬੇਨਤੀ ਕਰਦਾ ਜਗਤਾਰ ਗੋਲੂ ਪਹਿਲਵਾਨ ਜੀ ਚੀਮਾ ਸਾਹਿਬ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ। sangrur ਜ਼ਿਲ੍ਹੇ ਦਾ ਬਹੁਤ ਵੱਡਾ ਨਾਂ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਇਸ ਪਹਿਲਵਾਨ ਦੇ ਨਾਂ ਤੇ ਬਣਾ ਕੇ ਜੀ। ਬਹੁਤ ਵਧੀਆ ਵੀ ਸਾਡੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ।
ਭਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਹਾਂ,
ਬਹੁਤ ਤਗੜੀ ਕੁਸ਼ਤੀ ਚੱਲਦੀ ਹੋਈ ਹੈ, ਇਕਤਾਲੀ ਹਜ਼ਾਰ ਦੀ ਕੁਸ਼ਤੀ ਹੈ ਵੱਡੀ।
ਸੰਤ ਬਾਬਾ ਧੂਣੀ ਦਾਸ ਜੀ,
ਉਧਰ ਕਹਿੰਦੇ ਮਹਾਂਪੁਰਸ਼ ਵੀ ਮੰਚ ਤੇ ਬਿਰਾਜਮਾਨ ਦੇ ਡੀਸੀ ਖਰੋੜ ਸਾਡਾ ਕਹਿੰਦੇ ਗੜਵੇ ਵਾਲਾ ਆਪਣੇ ਸਾਰੇ ਯਾਰਾਂ ਮਿੱਤਰਾਂ ਆਇਆ, ਅੱਗੇ ਕੈਂਪਰ ਹੁਣੀ ਵੀ ਨਾਲ ਪੁੱਜੇ ਹੋਏ ਆ, ਨਾਲ ਕਹਿੰਦੇ ਗੱਗੀ ਕੈਂਪਰ ਹੁਣੀ, ਸੇਵਕ ਹੁਣੀ, ਸਾਡੇ ਸਾਰੇ ਮਿੱਤਰਾਂ ਦਾ ਧੰਨਵਾਦ ਆ। ਉਧਰ ਕਹਿੰਦੇ ਮਸਤਾਨ ਆ, ਸਾਡਾ ਵੀਰ ਆ, ਕਹਿੰਦੇ ਆਸਟ੍ਰੇਲੀਆ ਦੇ ਵਿੱਚ ਬੈਠਾ, ਉਹਨਾਂ ਦੇ ਕਹਿੰਦੇ ਫਾਦਰ। ਉਧਰ ਕਹਿੰਦੇ ਸੰਤ ਮਹਾਂਪੁਰਸ਼ ਬਾਬਾ ਧੋਣੀ ਦਾ ਜੇ ਤਿੰਨੋਂ ਬੁਲਾਰੇ ਦੇ ਆਪਣੇ ਆਸ਼ੀਰਵਾਦ ਪੂਜੇ ਕਰਦੇ ਆ।
ਸੰਤ ਬਾਬਾ
ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਆ। ਮਸਤਾਨ ਕਹਿੰਦਾ ਵੀ ਇਹ ਸਾਲ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਆ, ਅਗਲੇ ਸਾਲ ਇੱਕੀ ਹਜ਼ਾਰ ਦੀ ਝੰਡੀ ਬੰਨਣੀ ਹੈ, ਕਿਉਂਕਿ ਇਸ ਸਾਲ ਕਹਿੰਦੇ ਮਸਤਾਨ ਨੂੰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈਗੀ। ਆਸਟ੍ਰੇਲੀਆ ਰਹਿੰਦਾ ਸਰਦਾਰ ਜਗਦੇਵ ਸਿੰਘ ਦਾ ਪੁੱਤਰ ਆ, ਨਾਲ ਕਹਿੰਦੇ ਸਨਪ੍ਰੀਤ ਆਸਟ੍ਰੇਲੀਆ, ਮਸਤਾਨ ਆਸਟ੍ਰੇਲੀਆ ਦੇ ਉਚੇਚੇ ਤੌਰ ਤੇ ਧੰਨਵਾਦ ਹੈ।
ਬਾਜੀ
ਗੁਰ ਗੁਰਪਿਆਰ ਭਲਵਾਨ ਜੀ, ਭਲਵਾਨ ਵੀਰੇ ਨਾਲ ਸੰਪਰਕ ਕਰ ਰਹੇ। ਉਧਰ ਕਹਿੰਦੇ ਗਰਾਊਂਡ ਦੇ ਵਿੱਚ ਗੁਰਪਿਆਰ ਭਲਵਾਨ ਜਿੱਥੇ ਵਾਸ ਹੋ ਗਿਆ, ਜ਼ਰੂਰ ਵੀਰੇ ਨਾਲ ਤੇ ਸੰਪਰਕ ਕਰ ਰਹੇ ਬਲਵਾਨ ਦੇ ਨਾਲ, ਬਹੁਤ ਬਹੁਤ ਧੰਨਵਾਦ ਆ। ਉਧਰ ਕਹਿੰਦੇ ਸਾਡਾ ਰਵੀ ਆ, ਕਹਿੰਦੇ ਇਸ ਨਗਰ ਦਾ ਉੱਭਰ ਰਿਹਾ ਭਲਵਾਨ ਆ, ਉਹਦੇ ਵੱਲੋਂ ਕਹਿੰਦੇ ਅੱਜ ਹਰਮਨ ਕੈਨੇਡਾ ਨੇ ਵੱਡੇ ਮਾਣ ਬਖਸ਼ਿਆ। ਵਿਸ਼ੇਸ਼ ਤੌਰ ਤੇ ਹਰਮਨ ਕੈਨੇਡਾ ਵਾਲੇ ਦਾ ਧੰਨਵਾਦ ਆ। ਰਵੀ ਕਹਿੰਦਾ ਮੇਰੀ ਤਰਫੋਂ ਉਸ ਭਰਾ ਦਾ thank you ਕਰਦੇ ਮਹਿਲਾਂ ਵਾਲਿਆ, ਜਿਹਨੇ ਮਾਣ ਬਖਸ਼ਿਆ ਅੱਜ ਇਸ ਪਿੰਡ ਦੇ ਦੰਗਲ ਦੇ ਵਿੱਚ ਹਰਮਨ ਕੈਨੇਡਾ।
ਵਾਹ ਵਾਹ। ਇੱਧਰ ਰਮਨਦੀਪ ਸਿੰਘ ਜੀ ਨਦਾਮਪੁਰ, ਸਾਡੇ ਮਿੱਤਰਾਂ ਦੀ ਦੁਨੀਆ ਦਾ ਰਮਨਦੀਪ ਸਿੰਘ ਨਦਾਮਪੁਰ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਤਹਿ ਦਿਲੋਂ ਧੰਨਵਾਦ ਕਰਦਾ ਵੀ ਦਰਸ਼ਕ ਵੀਰੋ, ਤੁਸੀਂ ਨੇ ਤਿੰਨ ਚਾਰ ਘੰਟੇ ਦੇ ਕੁਸ਼ਤੀ ਦਾ ਆਨੰਦ ਮਾਣਿਆ। ਜੇ ਤੁਹਾਨੂੰ ਕੁਸ਼ਤੀਆਂ ਵਧੀਆ ਲੱਗੀਆਂ ਨੇ, ਸਾਡਾ ਪ੍ਰਬੰਧ ਵਧੀਆ ਲੱਗਿਆ, ਪਹਿਲਵਾਨਾਂ ਨੇ ਵਧੀਆ ਕੁਸ਼ਤੀ ਦੇ ਜੌਹਰ ਦਿਖਾਏ ਨੇ, ਤੁਹਾਡੇ ਮਨ ਨੂੰ ਚੰਗਾ ਲੱਗਿਆ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਸਾਡੀ ਹੌਸਲਾ ਵਧਾਈ ਜ਼ਰੂਰ ਕਰੋ ਜੀ।
ਸਾਰੀ ਦੰਗਲ ਕਮੇਟੀ ਦੇ ਨਾਂ ਤੇ ਇੱਕ ਵਾਰੀ ਜ਼ੋਰ ਨਾਲ ਤਾੜੀਆਂ ਮਾਰ ਦਿਓ। ਗੁੱਗਾ ਚਾਰ ਪੀਰ ਦੀ ਅਪਾਰ ਕਿਰਪਾ ਦੇ ਨਾਲ ਹਰ ਸਾਲ ਦੰਗਲ ਕਰਵਾਇਆ ਜਾਂਦਾਗਾ। ਸਾਡੇ ਸੁਖਦੇਵ ਭਲਵਾਨ ਜੀ ਜਿਨ੍ਹਾਂ ਦੇ ਚੇਲੇ ਬਲ ਕੇ ਅੱਜ ਕੱਲ੍ਹ ਬੱਲੇ ਬੱਲੇ ਕਰਵਾਉਂਦੇ ਆ। ਬਾਪੂ ਜੀ ਪਿੱਛੇ ਖੜ ਕੇ ਸਨੈਪਚੈਟ ਭਾਲੋਗੇ ਨਾ, ਕਿਉਂਕਿ ਮਗਰ ਦੁਨੀਆ ਬਹੁਤ ਖੜੀ ਆ, ਪਿੱਛੇ ਖੜ ਕੇ ਜੇ ਸਪੈਸ਼ਲ ਵੀਡੀਓ ਚਾਹੀਦੀ ਆ ਤੇ ਪੰਜਾਬੀ ਲਾਈਵ ਟੀਵੀ ਤੋਂ ਕੱਲ੍ਹ ਨੂੰ ਕੱਟ ਲਿਓ, ਕਿਉਂਕਿ ਹੁਣ ਤੇ ਕਲਿੱਪਾਂ ਕੱਟੀਆਂ ਜਾਂਦੀਆਂ ਨੇ, ਐਵੇਂ ਨਹੀਂ ਕਲਿੱਪਾਂ ਪੈਂਦੀਆਂ।
ਹੈਲੋ, ਹਾਂਜੀ, ਇਸ ਟਾਈਮ ਬਾਈ, ਇਸ ਟਾਈਮ
ਖੱਚ ਕਾਰਿਆਂ ਦਾ ਦੱਸਦਾ ਪਟਿਆਰੇ, ਸਾਨੂੰ ਨਹੀਂ ਕਲਿੱਕਾਂ ਪੈਂਦੀਆਂ।
ਇਕੱਠ ਸਿਨੇਮਿਆਂ ਦਾ ਦੱਸਦਾ ਮਟਿਆਰੇ, ਸਾਨੂੰ ਨਹੀਂ ਕਲਿੱਪਾਂ ਪੈਂਦੀਆਂ।
ਆਲਮ
ਇਕੱਠ ਸਿਨੇਮਿਆਂ ਦਾ ਦੱਸਦਾ ਮਟਿਆਰੇ।
ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਇਸ ਟਾਈਮ ਪਰਵਿੰਦਰ ਪਹਿਲਵਾਨ ਜੀ ਪੱਟੀ, ਭਾਨੇ ਪਹਿਲਵਾਨ ਜੀ ਦਾ ਪੁੱਤ ਭਤੀਜਾ ਇਸ ਟਾਈਮ ਉੱਪਰ ਤੇ ਸਮਿਤ ਪਹਿਲਵਾਨ ਜੀ ਰੋਹਤਕ ਅਖਾੜਾ ਤੰਗੇੜਾ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਮੇਰੀ ਬੇਨਤੀ ਹੈ ਡਾਕਟਰ ਸੁਰਿੰਦਰ ਜੀ, ਹੁਣ ਆਪਾਂ ਫ੍ਰੀ ਹੋ ਗਏ, ਆਪਣਾ ਸਨਮਾਨ ਲੈ ਲਈਏ। ਬਲਵਾਨ ਵੀਰ ਕਹਿੰਦਾ ਵੀ ਸੁਰਿੰਦਰ ਜੀ ਨੂੰ ਬੁਲਾ ਲਓ।
ਹੋ ਗਿਆ, ਹੋ ਗਿਆ ਜੀ, ਹੋ ਗਿਆ ਜੀ, ਹੋ ਗਿਆ।
ਹੋ ਗਿਆ ਸਨਮਾਨ ਜੀ, ਬਹੁਤ ਬਹੁਤ ਧੰਨਵਾਦ ਆ।
ਹਾਂਜੀ ਹਾਂ ਬਾਈ, ਆ ਉਧਰ ਆ।
ਇੱਧਰ ਕਹਿੰਦੇ ਬੱਲੇ ਬੱਲੇ ਪੱਟੀ ਵਾਲਾ ਕਹਿੰਦੇ ਪਰਵਿੰਦਰ ਤੇ ਸੁਮਿਤ, ਇਹ ਕਹਿੰਦੇ ਚਰਚਾ ਵੱਡੀ ਹੋ ਰਹੀ ਹੈ।
ਓਏ ਹੋਏ
ਆਓ ਕਹਿੰਦੇ ਮੁੰਡਾ ਕਹਿੰਦੇ ਜੱਸੇ ਪੱਟੀ ਦੇ ਸ਼ਹਿਰੋਂ ਚੱਲ ਕੇ ਆਇਆ। ਆਓ ਕਹਿੰਦੇ ਚਰਚਾ ਭਾਨੇ ਭਲਵਾਨ ਦੀ ਹੁੰਦੀ ਹੈ, ਸੋਨੂ ਵਰਗਿਆਂ ਦੀ, ਵੱਡੇ ਵੱਡੇ ਭਲਵਾਨ ਮਹਾਰਥੀ ਕਹਿੰਦੇ ਮਾਝੇ ਦੀ ਧਰਤੀ ਨੇ ਪੈਦਾ ਕਰਿਆ। ਆ ਪਰਵਿੰਦਰ ਆ ਕਹਿੰਦੇ ਪੱਟੀ ਵਾਲਾ ਬੱਲੇ ਬੱਲੇ ਕਰਵਾਇਆ। ਆਓ ਚਰਚਾ ਕਹਿੰਦੇ ਅੱਜ ਪਰਵਿੰਦਰ ਦੀ ਹੋ ਰਹੀ ਆ। ਨਾਲ ਕਹਿੰਦੇ ਬਾਬਾ ਜੀ
ਵਾਹ, ਪਹਿਲਵਾਨ ਜੀ ਰੋਹਤਕ
ਦੂਜੇ ਪਾਸੇ ਸਮਿਤ ਪਹਿਲਵਾਨ ਜੀ ਰੋਹਤਕ ਅਖਾੜਾ ਤੰਗੇੜਾ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ, ਚਾਵਾਂ ਦੇ ਨਾਲ ਪਾਲਣ ਪੁੱਤ ਨੂੰ ਫਿਰ ਝੰਡੀ ਜਿੱਤ ਹੁੰਦੀ ਏ।
ਪਰਮਿੰਦਰ
ਗਿਆਨ ਬਿਆਨ ਦੀ ਸੰਗਤ ਚੰਗੀ ਤਾਰ ਦੇਵੇ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਝੰਡਿਆ ਜੋ ਉਸਤਾਦ ਕਿਸੇ ਦਾ ਵਕਤ ਪਵੇ ਤੂਫਾਨਾਂ ਨੂੰ, ਅਮਨ ਦਿਓਲ ਵੀ ਕਰੇ ਸਲਾਮਾ ਉਹ ਝੁਕ ਝੁਕ ਕੇ ਪਹਿਲਵਾਨਾਂ ਨੂੰ, ਅਮਨ ਦਿਓਲ ਵੀ ਕਰੇ ਸਲਾਮਾ ਝੁਕ ਝੁਕ ਕੇ ਪਹਿਲਵਾਨਾਂ ਨੂੰ।
ਆਹ ਝੁਕ ਝੁਕ ਕੇ ਭਲਵਾਨਾਂ ਨੂੰ। ਮਾਹੀ ਜੀ ਥੋੜਾ ਸਾਈਡ ਤੇ ਹੋ ਜਾਓ, ਕਿਉਂਕਿ ਉਧਰ ਲਾਈਟ ਲੱਗੀ ਆ ਉਹਦੀ ਬਕਸੇ ਦੇ ਉੱਤੇ ਭਲਵਾਨਾਂ ਦੇ ਪੈਣ ਲਓ, ਤਾਂ ਕਿ ਜਿਹੜੇ ਲਾਈਵ ਦੇਖਦੇ ਉਹਨਾਂ ਨੂੰ ਕੱਲਾ ਕੱਲਾ ਐਨ ਕਹਿੰਦੇ ਚਰਚਾ ਹੋਵੇ, ਉਹਨਾਂ ਨੂੰ ਕੱਲਾ ਕੱਲਾ ਅੰਗ ਦਿਖਾਈ ਦੇਵੇ, ਮੁੰਡਾ ਕਿਹੜੇ ਦਾ ਮਾਰ ਰਿਹਾ, ਕਿਹੜੇ ਪੇਚ ਵਰਤ ਰਿਹਾ, ਤੇ ਕਹਿੰਦੇ ਚਰਚਾ ਵੱਡੀ ਹੋ ਰਹੀ ਹੈ। ਪੰਜਾਬੀ ਲਾਈਵ ਟੀਵੀ ਅੱਜ ਦਾ ਦੰਗਲ ਕਹਿੰਦੇ ਦੁਨੀਆ ਦੇ ਵਿੱਚ ਲਾਈਵ ਦਿਖਾ ਰਹੀ ਆ। ਉਧਰ ਸਾਡਾ ਭਤੀਜਾ ਕਹਿੰਦੇ ਜੋਰਾਵਰ, ਜੋਰਾਵਰ ਕਹਿੰਦੇ ਸਾਡਾ
ਗਈਆਂ ਨੇ। ਅਗਲਾ ਜਿਹੜਾ ਦੋ ਹਜ਼ਾਰ ਪੱਚੀ ਦਾ ਦੰਗਲ ਹੋਣਾ ਹੈ, ਇਹਦੀ ਰੂਪ ਰੇਖਾ ਕੋਈ ਵੱਖਰੀ ਹੋਣੀ ਹੈ ਤੇ ਵੱਡੇ ਵੱਡੇ ਪਹਿਲਵਾਨਾਂ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਣੇ ਨੇ। ਅਸੀਂ ਬਾਈ ਜਿੰਨੇ ਵੀ ਐਨ ਆਰ ਆਈ ਵੀਰ ਨੇ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਵੱਡੇ ਵੱਡੇ ਕੁਸ਼ਤੀ ਦੰਗਲ ਕਰਵਾਏ ਜਾਂਦੇ ਨੇ।
ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਇਸ ਟਾਈਮ ਪਰਵਿੰਦਰ ਪਹਿਲਵਾਨ ਜੀ ਪੱਟੀ ਵਾਲਾ ਉੱਪਰ।
ਤੇ ਭਲਵਾਨ ਮੁੱਲਾਪੁਰ ਦਾ ਸਨਮਾਨ ਬਲਵਾਨ ਭਲਵਾਨ ਜੀ ਤੇ ਲੱਡੂ ਭਲਵਾਨ ਜੀ ਕਰ ਰਿਹਾ ਹੈ। ਰਿਤਿਕ ਮੁੱਲਾਪੁਰੀਆ ਭਲਵਾਨ ਵਿਸ਼ੇਸ਼ ਤੌਰ ਤੇ ਆਇਆ, ਪਿਆਰ ਬਲਵਾਨ ਦੇ ਨਾਲ ਤੇ ਲੱਡੂ ਹੁਣੀਆਂ ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜੇ ਕੀਤੇ ਜਾ ਰਹੇ ਹਨ। ਬਹੁਤ ਬਹੁਤ ਮੁਬਾਰਕਬਾਦ ਹੈ ਸਾਰੇ ਮਿੱਤਰਾਂ ਨੂੰ। ਪਰ ਇੱਧਰ ਇੱਧਰ ਖੜਕਾ ਨਲਕਾ ਐਨ ਸਵਾਦ ਵੱਖਰਾ ਤੇ ਚਰਚਾ ਵੱਖਰੀ ਆ। ਆਹ ਕਹਿੰਦੇ ਮੁੰਡਾ ਪੱਟੀ ਵਾਲਾ ਆਹ ਪਰਵਿੰਦਰ ਬੱਲੇ ਬੱਲੇ ਕਰਵਾ ਰਿਹਾ।
ਉਹ ਭਾਵੇਂ ਪਰਵਿੰਦਰਾ, ਆਓ ਕਹਿੰਦੇ ਅੱਜ ਦੁਨੀਆ ਨਚਾਉਣੀ ਪੈਣੀ ਆ। ਆਓ ਕਹਿੰਦੇ ਟਿੱਕੀ ਖਰਾਬ ਸਾਡਾ ਵੀਰ ਪੁੱਜਾ ਹੋਇਆ ਤੇ ਤੌਰ ਤੇ ਚੜ੍ਹਦੇ ਵਾਲਾ ਸਾਬਕਾ ਪ੍ਰਧਾਨ ਹੈ ਟਰੱਕ ਜੀ ਨਜ਼ਰਵਾ ਦਾ ਪਿਆਰ ਹੈ ਕਹਿੰਦੇ ਬਲਵਾਨ ਵੀਰੇ ਦੇ ਨਾਲ, ਤੇ ਕਹਿੰਦੇ ਸਾਰੀ ਕਹਿੰਦੇ ਗੁੱਗਾ ਮੜੀ ਪ੍ਰਬੰਧਕ ਕਮੇਟੀ ਦਾ, ਨਗਰ ਨਿਵਾਸੀਆਂ ਦਾ ਤੇ ਉਸਤਾਦ ਕਹਿੰਦੇ ਸਰਦਾਰ ਧੰਨਵਾਦ ਆ। ਪਰ ਇੱਧਰ ਨਜ਼ਾਰਾ ਵੱਖਰਾ। ਆਓ ਕਹਿੰਦੇ ਆਲਮਾ ਚੱਕ ਲਾ ਇੱਕ ਕਰਦੇ ਸਿਫਤ ਗੱਭਰੂਆਂ ਦੀ।
ਵਾਹ, ਉਧਰ ਸੋਨੀ ਸਾਊਂਡ ਸਰਵਿਸ ਕਾਦਰਾਬਾਦ, ਇਹ ਸਾਊਂਡ ਵਾਲੇ ਦੀ ਸਿਫਤ ਕਰੋ ਜਿਨ੍ਹਾਂ ਨੇ ਜਿਨ੍ਹਾਂ ਦੇ ਰਾਹੀਂ ਆਪਾਂ ਨੇ ਆਪਣੇ ਬੋਲ ਦਰਸ਼ਕਾਂ ਦੇ ਕੰਨਾਂ ਵਿੱਚ ਪਏ ਨੇ, ਆਪਾਂ ਜਾਣਕਾਰੀ ਦਿੱਤੀ ਹੈ।
ਬਈ ਬਹੁਤ ਵਧੀਆ।
ਸੋਨੀ ਸਾਊਂਡ ਸਰਵਿਸ ਕਾਦਰਾਬਾਦ, ਸਾਊਂਡ ਵਾਲਿਆਂ ਕਰਾਂ ਕੀ ਸਿਫਤ ਤੇਰੀ, ਤੈਂ ਨਵੇਂ ਬਕਸੇ ਲਾਏ ਹੋਏ ਨੇ। ਆ ਦੂਰੋਂ ਦੂਰੋਂ ਕੁਸ਼ਤੀ ਪ੍ਰੇਮੀ ਸਾਡੀ ਕਮੈਂਟਰੀ ਸੁਣਨ ਲਈ ਆਏ ਹੋਏ ਨੇ, ਸਾਡੇ ਬੋਲਾਂ ਨੂੰ ਸੁਣਨ ਲਈ ਆਏ ਹੋਏ ਨੇ। ਉਧਰ ਪ੍ਰਵਿੰਦਰ ਪਹਿਲਵਾਨ ਨੇ ਗਰਦਨ ਤੇ ਗੋਡਾ ਧਰਿਆ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਮੱਲ ਗਰਦਨ ਤੇ ਗੋਡਾ ਧਰਦਾ, ਮੱਲ ਤੇ ਸੱਪ ਕਹਿੰਦੇ ਗਰਦਨ ਤੋਂ ਮਰਦਾ, ਮੱਲ ਤੇ ਸੱਪ ਕਹਿੰਦੇ ਗਰਦਨ ਤੋਂ ਮਰਦਾ। ਅਰਜਨ ਵਾੜੀ ਜਗਦੀਸ਼ ਭੋਲਾ ਪਹਿਲਵਾਨ ਜਦੋਂ ਗਰਦਨ ਤੇ ਗੋਡਾ ਧਰ ਲੈਂਦਾ ਸੀ ਤਾਂ ਲੋਕ ਜੁੱਤੀਆਂ ਚੱਕ ਕੇ ਤੁਰ ਪੈਂਦੇ ਸੀ ਵੀ ਹੁਣ ਇਸ ਪਹਿਲਵਾਨ ਨੇ ਚਿੱਤ ਕਰ ਦੇਣਾ। ਕੋਈ ਬਿਰਲੇ ਬਿਰਲੇ ਗੋਡਾ ਧਰਦੇ ਨੇ, ਬਿਰਲੇ ਬਿਰਲੇ ਮਲਤਾਨੀਆਂ ਮਾਰਦੇ ਨੇ, ਬਿਰਲੇ ਬਿਰਲੇ ਕਲਾ ਜੰਗ ਮਾਰਦੇ ਨੇ ਤੇ ਬਿਰਲੇ ਬਿਰਲੇ ਪਹਿਲਵਾਨ ਧੋਬੀਆਂ ਮਾਰ।
ਬੜੇ ਪਿਆਰ ਪੂਰੇ ਕਰਕੇ ਗਏ ਆ ਬਹਾਦਰ ਸਿੰਘ ਜੀ ਸਾਡੇ ਅੰਕਲ ਜੀ ਰਾਮਪੁਰ ਵਾਲੇ, ਬੜੇ ਪਿਆਰ ਸਤਿਕਾਰ ਇਹਨਾਂ ਬੋਲਾਂ ਦੇ ਲਈ ਕੋਈ ਵੇ ਕਰਕੇ ਗਏ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਬਹਾਦਰ ਸਿੰਘ ਜੀ ਸਾਡੇ ਅੰਕਲ ਜੀ ਨਦਾਮਪੁਰ ਵਾਲੇ, ਬੜੇ ਪਿਆਰ। ਆਹ ਪੱਟੀ ਵਾਲਿਆ ਕਰਾ ਫਿਰ ਬੱਲੇ ਬੱਲੇ, ਆਹ ਬੱਲੇ ਬੱਲੇ
ਹਾਏ ਹਾਏ,
ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ
ਆਏ ਹਾਏ ਹੋਏ ਨੌਜਵਾਨਾਂ,
ਵਾਹ ਬਈ ਵਾਹ,
ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਰਗੜ ਰਗ ਕੇ ਜਿਹੜੇ ਬਈ ਨਿਤ ਬਦਾਮਾਂ ਨੂੰ ਡੰਡ ਪੇਲਦੇ ਰਹਿੰਦੇ, ਸੂਰਮੇ ਸੁਬਹ ਤੇ ਸ਼ਾਮਾਂ ਨੂੰ, ਰਾਜਲ ਹੇੜੀ ਲਾਉਣ ਜੋ ਮੱਥਾ ਨਾਲ ਤੂਫਾਨਾਂ ਦੇ, ਝੰਡੀਆਂ ਫੜ ਕੇ ਤੁਰਦੇ ਉਹੀ ਵਿੱਚ ਮੈਦਾਨਾਂ ਦੇ, ਝੰਡੀਆਂ ਫੜ ਕੇ ਤੁਰਦੇ ਉਹੀ ਵਿੱਚ ਮੈਦਾਨਾਂ ਦੇ।
ਆਹ ਵਿੱਚ ਮੈਦਾਨਾਂ ਦੇ ਰਾਮਫਲ ਰਾਜਲ ਹੇੜੀ ਵਾਲਾ ਲਿਖਦਾ ਇਹਨਾਂ ਦੇ ਸਿਫਤ ਸਰੀਰਾਂ ਦੀ, ਇਹ ਹੋਰ ਕਿਸੇ ਦੀ ਗੱਲ ਨਹੀਂ, ਗੱਲ ਹੈ ਕਹਿੰਦੇ ਕੁਸ਼ਤੀ ਵਾਲੇ ਵੀਰਾਂ ਦੇ, ਹੋਰ ਕਿਸੇ ਦੀ ਗੱਲ ਨਹੀਂ, ਗੱਲ ਹੈ ਕਹਿੰਦੇ ਕੁਸ਼ਤੀ ਵਾਲੇ ਵੀਰਾਂ ਦੇ। ਉਧਰ ਸਨਮਾਨ ਕਰਾ ਦੇ ਮਿੱਤਰਾ, ਆ ਜਾ ਨੇੜੇ ਕਿਰਾ। ਆਓ ਕਹਿੰਦੇ ਆਲਮੋ ਸਨਮਾਨ ਹੋ ਰਿਹਾ, ਕਹਿੰਦੇ ਮੋਢੇ ਦਾ ਕਰਦੇ ਸਿਫਤ ਉਧਰ
ਵਾਹ।
ਉਧਰ ਸਮੇਤ ਪਹਿਲਵਾਨ ਜੀ ਚੀਮਾ, ਸਮੇਤ ਪਹਿਲਵਾਨ ਜੀ ਚੀਮਾ ਤੇ ਉਸਤਾਦ ਜਗਤਾ।
ਸਮੇਤ ਸਮੇਤ ਨਦਾਮਪੁਰੀਆ ਤੇ ਨਾਲ ਬਲਵਾਨ ਪ੍ਰਧਾਨ ਆ ਕਹਿੰਦੇ ਸਾਰੇ ਵੀਰਾਂ ਦੇ ਉੱਤੇ ਦੇ ਤੌਰ ਤੇ ਧੰਨਵਾਦ ਆ ਸਾਡੇ ਕਹਿੰਦੇ ਜਗਤਾਰ ਗੋਲੂ ਦਾ ਦੀਪੋ ਨਦਾਮਪੁਰ ਤੇ ਬਲਵਾਨ ਸਾਡਾ ਵੀਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਪੱਟੀ ਵਾਲਾ ਆ ਪਰਵਿੰਦਰ ਬੱਲੇ ਬੱਲੇ ਕਰਵਾ ਰਿਹਾ ਆਲਮਾ ਘਰ ਦੇ ਸਿਫਤ ਖਬਰ ਦੇ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਨਗਰ ਪੰਚਾਇਤ ਕਮੇਟੀ ਜਾਰੋ ਰਲ ਮਿਲ ਕੰਮ ਚਲਾਏ, ਪੇਪਰ ਵਿੱਚ ਪ੍ਰਕਾਸ਼ਿਤ ਕਰਕੇ ਸਾਰੇ ਖਬਰ ਪਹੁੰਚਾਏ। ਬਈ ਦੂਰੋਂ ਦੂਰੋਂ ਆਉਂਦਾ ਜਿਹੜਾ ਪਹਿਲਵਾਨ ਖਵਾਏ, ਵਿੱਚ ਅਖਾੜੇ ਦੇ ਉਹੀ ਨਿਤਰੂ ਜਿਹੜਾ ਚੰਗੀਆਂ ਖੁਰਾਕਾਂ ਖਾਏ। ਮਾਣ ਕਮੇਟੀ ਕਰੇ ਉਸ ਦੇ ਜੋ ਚੰਗੇ ਜੌਹਰ ਵਿਖਾਏ, ਉਹੀ ਝੰਡੀ ਨੂੰ ਬਈ ਜਿੱਤ ਕੇ ਅੱਜ ਲਿਜਾਏ, ਉਹੀ ਝੰਡੀ ਨੂੰ।
ਓ ਜੈਸਨ, ਜੈਸਨ।
ਓਏ ਆ ਗਈ
ਉਹ
ਇਹ ਪਰਵਿੰਦਰ ਪੱਟੀ ਵਾਲਾ।
ਮਰ ਪ੍ਰਵਿੰਦਰ ਪਹਿਲਵਾਨ ਪੱਟੀ, ਪਹਿਲਵਾਨ ਦਾ ਭਤੀਜਾ।
ਪਰਵਿੰਦਰ ਪੱਟੀ, ਵਾਹ ਓਏ ਪਰਵਿੰਦਰ ਪੱਟੀ ਵਾਲਿਆ।